ਇਲੀਗਲ ਹਥਿਆਰਾਂ ਦੇ ਨਾਲ ਮੁਹਾਲੀ ਪੁਲਿਸ ਵੱਲੋਂ ਫੜੇ ਗਏ ਕਈ આરોપી ਜਿਸ ਬੰਦੇ ਜਾਣਕਾਰੀ ਦਿੰਦੇ ਹੋਏ ਕੀ ਹੈ ਪੂਰਾ ਮਾਮਲਾ ਡੀਐਸਪੀ ਹਰਸਿਮਰ ਸਿੰਘ ਬਲ ਇਸਾਂ ਚ 6 ਬੰਦੇ ਅਰੈਸਟ ਕੀਤੇ ਆ ਇਲੀਗਲ ਵੈਪਨਸ ਜਿਹੜਾ ਨਾਲ ਕੋਲ ਮਿਲੇ ਕੀ ਪੂਰਾ ਮੈਟਰ ਕੀ ਹੈ ਬੇਸਿਕਲੀ દિਵਾਲੀ ਤੋਂ ਬਾਅਦ ਦੀ ਹੈ ਤੇ ਕੁਝ દિਵਾਲੀ ਦੇ ਜਿਹੜਾ ਸੀਜ਼ਨ ਸੀ ਉਹਦੇ ਵਿੱਚ ਫੈਸਟੀਵਿਟੀਜ਼ ਜਿੰਨਾਂ ਨੂੰ ਕਹਿੰਦੇ ਆ ਉਹਦੇ ਵਿੱਚ ਪੁਲਿਸ ਸਾਡੀ ਪੂਰੀ ਅਲਰਟ ਸੀਗੀ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਨਿਰਦੇਸ਼ਾਂ ਦੇ ਜਿੰਨੇ ਵੀ ਨਾਕਾ ਬੰਦੀ ਗਸ਼ਤਾਂ ਵਧਾਈਆਂ ਹੋਈਆਂ ਸੀ ਉਹਦੇ ਵਿੱਚ ਸਾਨੂੰ ਦੋ ਕਾਮਯਾਬੀਆਂ ਮਿਲੀਆਂ ਇੱਕ ਆਈਟੀ ਸਿਟੀ ਦੀ ਹੈ ਜੀ ਆਈਟੀ ਸਿਟੀ ਦਾ ਮਕਦਮਾ ਨੰਬਰ ਹੈਗਾ 144 ਡੇਟਡ 18 10 ਨੂੰ ਉਹਦੇ ਵਿੱਚ ਇੱਕ ਬੰਦੇ ਦੀ ਅਸੀਂ ਅਰੈਸਟ ਪਾਈ ਹੈ ਦੋਸ਼ੀ ਦੀ ਤੇ ਦੂਸਰਾ ਉਹਦਾ ਨਾਮ ਹੈ ਸਰੋਜ ਪੁੱਤਰ ਪ੍ਰਤਾਪ ਸਿੰਘ ਗਵਰਦਨਪੁਰ ਹਰਦੋਈ ਦਾ ਰਹਿਣ ਵਾਲਾ ਜਿਹਦੇ ਕੋਲ ਇੱਕ ਕੰਟਰੀ ਮੇਡ ਪਿਸਟਲ ਤੇ ਦੋ ਲਾਈਵ ਕਾਰਟ੍ਰਿਜ ਮਿਲੇ ਆ ਇੱਕ ਸਾਡੇ ਕੋਲ ਥਾਣਾ ਸੁਹਾਣੇ ਦਾ ਮਕਦਮਾ ਜਿਹਦੇ ਵਿੱਚ ਪੰਜ ਮੰਦੇ ਆ ਅਰਮ ਸਿੰਘ ਜਿਹੜਾ ਕੋਈ ਛੋਟੀ ਹਵੇਲੀ ਦਾ ਮੁਹੰਮਦ ਅਰਬਾਜ਼ ਬਜਨੌਰ ਹਰਸ਼ਰਮਨ ਜਿਹੜਾ ਪਿੰਡ ਚੇਹ ਹਰਿਆਣੇ ਦਾ ਤੇ ਬਲਜਿੰਦਰ ਸਿੰਘ ਨੂਰਪੁਰ ਰੋਪੜ ਦਾ ਨੌਪੁਰ ਬੇਦੀ ਦਾ ਤੇ ਪਰਮਜੀਤ ਸਿੰਘ ਜਿਹੜਾ ਹੈਗਾ ਵਾਸੀ ਸੰਗਰੂਰ ਦਾ ਸੀਗਾ ਇਹਦੇ ਇਹਨਾਂ ਕੋ ਵੀ ਇੱਕ ਪਿਸਤਲ ਸਾਨੂੰ 315 ਬੋਲ 12 ਗੰਜਦਾ ਕਾਰਕੋਸ ਮਿਲੇ ਤੇ ਜਿਹਦੇ ਤੇ ਅਸੀਂ 268 ਨੰਬਰ ਮਕਦਮਾ 2310 ਨੂੰ 25548 ਆਰ ਦੇਖ ਦਾ ਖਾਣਾ ਸੁਆਣੇ ਤੇ ਦਰਜ ਕੀਤਾ ਹੈ ਅਤਿਵਿਸ਼ੇਸ਼ੀ ਇਨਫੋਰਮੇਸ਼ਨ ਹੈ ਕਿ ਅਕੇਂ ਦੇ ਵੀ ਕਿਸੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਬਾਬਤ ਕੋਈ ਨਿਕਲ ਕੇ ਨਹੀਂ ਜਾਣਦਾ ਹਾਂ ਮਤਲਬ ਵੇਖੋ ਨਾ ਜੀ ਜਿਹੜਾ ਬੰਦਾ ਹੈ ਇਲੀਗਲ ਵੈਪਨ ਲੈ ਕੇ ਜਾ ਰਿਹਾ ਹੈ ਉਹਦਾ ਮਕਸਦ ਹੀ ਇਹ ਹੁੰਦਾ ਹੈ ਵੀ ਕੋਈ ਨਾ ਕੋਈ ਚੋਰੀ ਚਕਾਰੀ ਜਾਂ ਕੋਈ ਖੋਜ ਖਿੰਜ ਕਰਨ ਦੀ ਉਹਦੇ ਤਾਕਤੀ ਹੁੰਦਾ ਹੈ ਇਹਦੇ ਪੁਲਿਸ ਦੀ ਸਾਡੀ ਦੋਵੇਂ ਥਾਣਿਆਂ ਦੀ ਮਤਲਬ ਅਲਰਟਨੈਸ ਨਾਲ ਇਹ ਸਾਨੂੰ ਇਹਦਾ ਸਕਸੈਸ ਮਿਲੇ